ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Punjabi Virsa Vlog ਵਿੱਚ ਤੁਹਾਡਾ ਸਵਾਗਤ ਹੈ। ਅੱਜ ਜਿਹੜੀ ਚੀਜ਼ ਮੈਂ ਤੁਹਾਨੂੰ ਦਿਖਾਉਣੀ ਆ, ਉਹ ਪੁਰਾਣੇ ਵੇਲਿਆਂ ਵਿੱਚ ਰਸੋਈਆਂ ਦੇ ਵਿੱਚ ਵਰਤੀ ਜਾਂਦੀ ਸੀ। ਸੋ ਅੱਜ ਤੁਹਾਨੂੰ ਉਹ ਚੀਜ਼ ਦਿਖਾਵਾਂਗੇ ਤੇ ਉਸ ਤੋਂ ਬਾਅਦ ਮੈਂ ਉਹਨਾਂ ਵੀਰਾਂ ਦੇ ਨਾਂ ਬੋਲੂੰਗਾ ਜਿਨ੍ਹਾਂ ਨੇ ਪਿਛਲੇ ਬਲੌਗ ਵਿੱਚ YouTube ਤੇ ਕਮੈਂਟ ਕਰੇ ਸੀ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਤੇ ਲਾਈਕ ਸ਼ੇਅਰ ਵੀ ਕਿਰਪਾ ਕਰਕੇ ਜ਼ਰੂਰ ਕਰਨਾ। ਸੋ ਚਲੋ ਜੀ, ਚੱਲਦੇ ਹਾਂ, ਫਿਰ ਦਿਖਾਉਂਦੇ ਹਾਂ ਤੁਹਾਨੂੰ ਪੁਰਾਣੇ ਵੇਲਿਆਂ ਵਿੱਚ ਰਸੋਈਆਂ 'ਚ ਵਰਤੀ ਜਾਂਦੀ ਇੱਕ ਹੋਰ ਪੁਰਾਣੀ ਚੀਜ਼। ਲਓ ਦੇਖੋ ਜੀ, ਇਹ ਆ ਉਹ ਪੁਰਾਣੀ ਚੀਜ਼ ਜੋ ਪਹਿਲੇ ਸਮਿਆਂ 'ਚ ਰਸੋਈਆਂ ਦੇ ਵਿੱਚ ਵਰਤੀ ਜਾਂਦੀ ਸੀ। ਇਹ ਹੈਗਾ ਜੀ ਪਿੱਤਲ ਦੀ ਧਾਤ ਦਾ ਬਣਿਆ ਹੋਇਆ ਰੋਟੀਆਂ ਰੱਖਣ ਵਾਲਾ ਡੱਬਾ। ਪੁਰਾਣੇ ਵੇਲਿਆਂ ਵਿੱਚ ਰੋਟੀਆਂ ਨੂੰ ਗਰਮ ਰੱਖਣ ਲਈ ਇਸ ਡੱਬੇ ਵਿੱਚ ਰੱਖ ਦਿੱਤਾ ਜਾਂਦਾ ਸੀ ਤੇ ਬਿੱਲੀਆਂ ਕਾਵਾਂ ਤੋਂ ਬਚਾਉਣ ਲਈ ਵੀ ਇਸ ਡੱਬੇ ਦੀ ਵਰਤੋਂ ਕੀਤੀ ਜਾਂਦੀ ਸੀ, ਤਾਂ ਕਿ ਕੋਈ ਬਿੱਲੀ, ਕੋਈ ਕਾਂ ਰੋਟੀਆਂ ਨਾ ਚੱਕ ਸਕੇ। ਇਸ ਲਈ ਇਸ ਡੱਬੇ ਵਿੱਚ ਰੱਖ ਕੇ ਇਹਦਾ ਆਹ ਕੁੰਡਾ ਲਗਾ ਦਿੱਤਾ ਜਾਂਦਾ ਸੀ, ਕਿਉਂਕਿ ਇਸ ਤੋਂ ਪਹਿਲਾਂ ਲੋਕ ਰੋਟੀਆਂ ਛਾਬੇ ਵਿੱਚ ਰੱਖ ਦਿੰਦੇ ਸੀ, ਜੋ ਕਿ ਤੂਤ ਦੀਆਂ ਛੜੀਆਂ ਦੇ ਬਣੇ ਹੁੰਦੇ ਸੀ ਤੇ ਇੱਕ ਖੱਦਰ ਦਾ ਪੋਣਾ ਹੁੰਦਾ ਸੀ, ਪੋਣੇ ਵਿੱਚ ਰੋਟੀਆਂ ਲਵੇਟ ਕੇ ਉਹ ਛਾਬੇ ਵਿੱਚ ਰੱਖ ਦਿੰਦੇ ਸੀ। ਉਹ ਛਾਬੇ ਦੇ ਉੱਪਰ ਕੋਈ ਢੱਕਣ ਨਹੀਂ ਹੁੰਦਾ ਸੀ, ਇਸ ਲਈ ਜਿਹੜਾ ਕੋਈ ਆਪਣਾ ਕੁੱਤਾ ਹੋਇਆ ਜਾਂ ਕੋਈ ਕਾਂ ਹੋਇਆ, ਉਹ ਰੋਟੀਆਂ ਵਗੈਰਾ ਚੱਕ ਲੈਂਦੇ ਸੀ। ਇਸ ਲਈ ਫਿਰ ਇਹ ਰੋਟੀਆਂ ਵਾਲੇ ਡੱਬੇ ਦੀ ਕਾਢ ਨਿਕਲੀ ਤੇ ਲੋਕਾਂ ਨੇ ਇਹ ਲਿਆ ਕੇ ਆਪਣੇ ਘਰਾਂ ਵਿੱਚ ਰੱਖ ਲਏ ਤੇ ਇਹਨਾਂ ਵਿੱਚ ਰੋਟੀਆਂ ਰੱਖਦੇ ਹੁੰਦੇ ਸੀ। ਸੋ ਇਹ ਜਿਹੜਾ ਡੱਬਾ ਪਿੱਤਲ ਦੀ ਧਾਤ ਦਾ ਬਣਿਆ ਹੋਇਆ, ਇਹ ਤੋਂ ਬਾਅਦ ਸਟੀਲ ਦੇ ਵੀ ਚੱਲੇ ਨੇ।
ਜਦੋਂ ਲੋਕਾਂ ਨੇ ਸਾਰਾ ਪਿੱਤਲ ਘਰਾਂ 'ਚੋਂ ਕੱਢ ਕੇ ਕਬਾੜੀਆਂ ਨੂੰ ਵੇਚ ਦਿੱਤਾ ਅਤੇ ਉਦੋਂ ਬਾਅਦ ਫਿਰ ਸਟੀਲ ਦੇ ਡੱਬੇ ਦੇ ਘਰਾਂ ਵਿੱਚ ਲੈ ਆਏ ਅਤੇ ਅੱਜ ਕੱਲ੍ਹ ਵੀ ਘਰਾਂ ਵਿੱਚ ਉਹ ਸਟੀਲ ਦੇ ਡੱਬੇ ਲੋਕਾਂ ਕੋਲ ਹੈਗੇ ਨੇ। ਪਰ ਜਿਹੜਾ ਇਹ ਪਿੱਤਲ ਦੀ ਧਾਤ ਦਾ ਬਣਿਆ ਹੋਇਆ ਡੱਬਾ, ਇਹ ਬਿਲਕੁਲ ਹੀ ਘਰਾਂ 'ਚੋਂ ਅਲੋਪ ਹੋ ਗਿਆ। ਸੋ ਇਹ ਡੱਬਾ ਵੀ ਮੈਂ ਆਪਣੇ ਬਾਈ ਨੰਦ ਸਿੰਘ ਵੜੈਚ ਵਿਰਾਸਤੀ ਮਿਊਜ਼ੀਅਮ ਵਿੱਚ ਸਾਂਭ ਕੇ ਰੱਖਿਆ ਹੋਇਆ। ਸੋ ਕਿਸੇ ਆਉਣ ਵਾਲੇ ਬਲੌਗ ਵਿੱਚ ਮੈਂ ਤੁਹਾਨੂੰ ਉਹ ਛਾਬਾ ਵੀ ਦਿਖਾਵਾਂਗਾ ਜਿਹਦੇ ਵਿੱਚ ਇਹਨਾਂ ਡੱਬਿਆਂ ਤੋਂ ਪਹਿਲਾਂ ਰੋਟੀਆਂ ਰੱਖੀਆਂ ਜਾਂਦੀਆਂ ਸੀ। ਸੋ ਉਹਦੇ ਵੀ ਤੁਹਾਨੂੰ ਕਦੇ ਆਉਣ ਵਾਲੇ ਬਲੌਗ ਵਿੱਚ ਦਰਸ਼ਨ ਕਰਾਵਾਂਗਾ। ਸੋ ਵੀਡੀਓ ਨੂੰ ਦੇਖਦੇ ਰਹਿਣਾ ਅਤੇ ਅੱਗੇ ਲੋਕਾਂ ਨੂੰ ਸ਼ੇਅਰ ਵੀ ਕਰਦੇ ਰਹਿਣਾ ਤਾਂ ਕਿ ਹੋਰਾਂ ਲੋਕਾਂ ਨੂੰ ਵੀ ਇਹਨਾਂ ਚੀਜ਼ਾਂ ਬਾਰੇ ਪਤਾ ਲੱਗ ਸਕੇ ਅਤੇ ਉਹ ਚੀਜ਼ਾਂ ਇਹ ਦੇਖ ਸਕਣ। ਸੋ ਇਹ ਮੇਰੀ ਹੱਥ ਜੋੜ ਕੇ ਬੇਨਤੀ ਆ, ਕਿਰਪਾ ਕਰਕੇ ਲਾਇਕ ਸ਼ੇਅਰ ਜ਼ਰੂਰ ਕਰਨਾ। ਸੋ ਅੱਜ ਤੁਹਾਨੂੰ ਇਹੀ ਬਰਤਨ ਦਿਖਾਉਣਾ ਸੀ ਜੋ ਕਿ ਪੁਰਾਣੇ ਵੇਲਿਆਂ ਵਿੱਚ ਵਰਤਿਆ ਜਾਂਦਾ ਸੀ ਅਤੇ ਉਦੋਂ ਜੋ ਰਸੋਈਆਂ ਵਿੱਚ ਬਰਤਨ ਹੁੰਦੇ ਸੀ ਉਹ ਸਾਰੇ ਦੇ ਸਾਰੇ ਪਿੱਤਲ ਦੀ ਧਾਤ ਦੇ ਬਣੇ ਹੁੰਦੇ ਸੀ ਜਾਂ ਫਿਰ ਤਾਂਬੇ ਦੀ ਧਾਤ ਦੇ ਬਣੇ ਹੁੰਦੇ ਸੀ। ਸੋ ਅੱਜ ਕੱਲ੍ਹ ਕੋਈ ਟਾਵਾਂ ਟੱਲਾ ਘਰ ਹੋਣਾ ਜਿੱਥੇ ਇਹ ਪਿੱਤਲ ਦੇ ਬਰਤਨ ਦੇਖਣ ਨੂੰ ਮਿਲਦੇ ਹੋਣ। ਇਹ ਅੱਜ ਕੱਲ੍ਹ ਜਾਂ ਤਾਂ ਵਿਰਾਸਤੀ ਮਿਊਜ਼ੀਅਮ ਵਿੱਚ ਦੇਖਣ ਨੂੰ ਮਿਲਦੇ ਨੇ, ਜਿਹੜੇ ਵਿਰਾਸਤੀ ਮਿਊਜ਼ੀਅਮ ਬਣਾਏ ਹੋਏ ਨੇ ਉਹਨਾਂ ਵਿੱਚ ਦੇਖਣ ਨੂੰ ਮਿਲਦੇ ਨੇ, ਜਾਂ ਫਿਰ ਕਬਾੜੀਆਂ ਦੀਆਂ ਦੁਕਾਨਾਂ 'ਤੇ। ਸੋ ਜਿਸ ਵੀਰ ਭੈਣ ਕੋਲ ਇਹੋ ਜਿਹੀ ਚੀਜ਼ ਕੋਈ ਪੁਰਾਣੀ ਹੋਵੇ ਤਾਂ ਕਿਰਪਾ ਕਰਕੇ ਉਹ ਸਾਂਭ ਕੇ ਰੱਖਿਆ ਕਰੋ, ਕਿਉਂਕਿ ਇਹ ਆਪਣੇ ਵਿਰਸੇ ਨਾਲ ਜੁੜੀਆਂ ਹੋਈਆਂ ਚੀਜ਼ਾਂ ਨੇ। ਸੋ ਅਗਲੀ ਵੀਡੀਓ ਵਿੱਚ ਤੁਹਾਨੂੰ ਹੋਰ ਕੋਈ ਪੁਰਾਣੀ ਚੀਜ਼ ਦਿਖਾਊਂਗਾ। ਸੋ ਆਉਣ ਵਾਲੇ ਬਲੌਗਾਂ ਨੂੰ ਦੇਖਦੇ ਰਹਿਣਾ। ਅਤੇ ਹੁਣ ਮੈਂ ਉਹਨਾਂ ਵੀਰਾਂ ਦੇ ਨਾਮ ਬੋਲਣ ਲੱਗਾ ਜਿਨ੍ਹਾਂ ਨੇ ਪਿਛਲੇ ਬਲੌਗ ਵਿੱਚ YouTube 'ਤੇ ਕਮੈਂਟ ਕਰੇ ਸੀ।
ਸੋ ਵੀ ਪਹਿਲੇ ਬਲੌਗਾਂ ਵਿੱਚ ਜਿਨ੍ਹਾਂ ਵੀਰਾਂ ਨੇ ਕਮੈਂਟ ਕਰੇ ਦੀ, ਉਹਨਾਂ ਦੇ ਨਾਂ ਇਸ ਪ੍ਰਕਾਰ ਨੇ। ਪਹਿਲੇ ਵੀਰ ਦਾ ਨਾਂ ਹੈਗਾ ਸਤਬੀਰ ਸਿੰਘ ਜੀ। ਸੋ ਦੂਜੇ ਵੀਰ ਦਾ ਨਾਂ ਹੈਗਾ ਕੁਲਦੀਪ ਸਿੰਘ ਜੀ। ਸੋ ਇਹਨਾਂ ਦੋਨਾਂ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ, ਇਹਨਾਂ ਨੇ ਕਮੈਂਟ ਕਰਿਆ ਤੇ ਆਉਣ ਵਾਲੇ ਬਲੌਗਾਂ ਵਿੱਚ ਵੀ ਕਮੈਂਟ ਕਰਦੇ ਰਹਿਣਾ ਜੀ। ਤੇ ਬਾਕੀ ਵੀ ਵੀਰਾਂ ਭੈਣਾਂ ਨੂੰ ਵੀ ਬੇਨਤੀ ਆ ਕਿ ਉਹ ਵੀ ਕਿਰਪਾ ਕਰਕੇ ਕਮੈਂਟ ਕਰਿਆ ਕਰੋ ਤੇ ਵੀਡੀਓ ਨੂੰ ਲਾਈਕ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਸੋ ਵੀਡੀਓ ਦੇਖਣ ਲਈ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਜਿਨ੍ਹਾਂ ਨੇ ਪੂਰੀ ਵੀਡੀਓ ਦੇਖੀ। ਸੋ ਫਿਰ ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ ਆਉਣ ਵਾਲੇ ਸਮੇਂ ਵਿੱਚ। ਉਦੋਂ ਤੱਕ ਲਈ ਰੱਬ ਰਾਖਾ।